ਸਤਿ ਸ਼੍ਰੀ ਅਕਾਲ ਜੀ, The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਹਾਜ਼ਰ ਹੋਈ ਹਾਂ। ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਜੀ, ਮੈਂ ਇੱਕ ਇਹ ਵਾਲਾ ਸੂਟ ਲੈ ਕੇ ਆਈ ਸੀ। ਵੀਡੀਓ ਦੇ ਵਿੱਚ ਇੱਕੋ ਹੀ ਸੂਟ ਪਾਇਆ ਸੀ, ਤਾਂ ਇਹਦੀ ਇੰਨੀ ਕੁ ਡਿਮਾਂਡ ਰਹੀ ਆ ਕਿ ਬਹੁਤ ਜ਼ਿਆਦਾ, ਬਹੁਤ ਸਾਰੀਆਂ ਭੈਣਾਂ ਨੇ ਸੇਮ ਕਲਰ ਬਾਏ ਕਰ ਲਿਆ ਸੀ, ਇੱਕੋ ਹੀ ਕਲਰ ਸੀ, ਤੇ ਬਹੁਤਿਆਂ ਦੀ ਡਿਮਾਂਡ ਇਹ ਸੀ ਕਿ ਇਹਦੇ ਵਿੱਚ ਤੁਸੀਂ ਕਲਰ ਲੈ ਕੇ ਆਓ। ਤਾਂ ਇਸ ਦੇ ਵਿੱਚ ਮੈਂ ਕਾਫੀ ਸਾਰੇ ਕਲਰ ਲੈ ਆਈ ਹਾਂ, ਜਲਦੀ ਜਲਦੀ ਬੁੱਕ ਕਰ ਸਕਦੇ ਹੋ। ਪਿਓਰ ਵਿਸਕੋਸ ਜਾਰਜਟ ਦੇ ਉੱਪਰ ਬਨਾਰਸੀ ਵੀਵਿੰਗ ਆਊਗੀ, ਸਾਰੀ ਬੁਣਤੀ ਦਾ ਕੰਮ ਹੈ ਜੀ, ਬਿਲਕੁਲ ਸੌਫਟ ਫੈਬਰਿਕ ਰਹੂਗਾ, ਫੁੱਲ ਪਿਓਰ ਜਾਰਜਟ। ਇਹਦੇ ਤੁਸੀਂ ਲਾਈਕ ਜਿਵੇਂ ਚੋਲੀ ਦੇ ਨਾਲ ਲਹਿੰਗਾ ਚੋਲੀ ਬਣਾ ਸਕਦੇ ਹੋ, ਸ਼ਾਰਟ ਸ਼ਰਟ ਦੇ ਨਾਲ ਡਰੈਸਸ ਬਣਾ ਸਕਦੇ ਹੋ, ਸਾੜੀ ਬਣਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ, ਪੰਜਾਬੀ ਸੂਟ ਬਣਾ ਸਕਦੇ ਹੋ, ਹਰ ਇੱਕ ਫੰਕਸ਼ਨਲ ਸੂਟ ਕਿਵੇਂ ਵੀ ਡਿਜ਼ਾਈਨ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ। ਕਲਰ ਚੈੱਕ ਕਰੀ ਜਾਓ। ਫਸਟ ਇਹ ਵਾਲਾ ਕਲਰ ਆਇਆ ਫਿਰੋਜ਼ੀ, ਬਹੁਤ ਸੋਹਣਾ ਲੱਗਦਾ। ਕਾਫੀ ਸਾਰੇ ਕਲਰ ਲੈ ਆਏ ਤੁਹਾਡੇ ਲਈ। ਦੂਸਰਾ ਆਊਗਾ ਜੀ ਨੇਵੀ ਬਲੂ ਕਲਰ, ਪੂਰਾ ਪੰਜ ਮੀਟਰ ਕੱਪੜਾ ਮਿਲੂਗਾ ਤੁਹਾਨੂੰ। ਇਹ ਆ ਗਿਆ ਨੇਵੀ ਬਲੂ। ਤੀਸਰਾ ਆਊਗਾ ਜੀ ਔਰੇਂਜ ਕਲਰ, ਬਹੁਤ ਹੀ ਸੋਹਣਾ ਕਲਰ ਔਰੇਂਜ। ਔਰੇਂਜ ਵੀ ਪ੍ਰੋਪਰ ਔਰੇਂਜ ਨਹੀਂ, ਬਹੁਤ ਹੀ ਸੋਹਣਾ ਡਿਫਰੈਂਟ ਜਿਹਾ ਕਲਰ ਆ ਗਿਆ। ਤਾਂ ਇਹ ਤੁਸੀਂ ਮੈਰਿਜ ਫੰਕਸ਼ਨ ਦੇ ਲਈ, ਹਲਦੀ ਦੇ ਲਈ ਇੱਕੋ ਨਾਲ ਦੀਆਂ ਡਰੈਸਾਂ, ਲਹਿੰਗੇ, ਸਲਵਾਰ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਤੇ ਬਿਲਕੁਲ ਜੈਨੂਅਨ ਪ੍ਰਾਈਸ ਓਨਲੀ ਨੌਂ ਸੌ ਪਚਾਨਵੇਂ। ਸਿਰਫ ਨੌਂ ਸੌ ਪਚਾਨਵੇਂ ਰੁਪਏ ਦੇ ਵਿੱਚ ਤੁਹਾਨੂੰ ਬਹੁਤ ਸੋਹਣੀ ਡਰੈਸ ਰੈਡੀ ਹੋ ਜਾਣੀ ਆ। ਦੇਖੋ ਜੀ, ਮਜੈਂਟਾ ਕਲਰ, ਰਾਣੀ ਸ਼ੇਡ। ਇਹਨੂੰ ਜੇ ਮੇਰੇ ਕੋਲ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਇਹਦਾ। ਤੇ ਸਭ ਦਾ ਫੇਵਰੇਟ ਬਲੈਕ ਵੇਖੋ, ਬਲੈਕ ਦੀ ਤਾਂ ਲੁੱਕ ਹੀ ਡਿਫਰੈਂਟ ਹੈ। ਸਿਰਫ ਨੌਂ ਸੌ ਪਚਾਨਵੇਂ ਰੁਪਏ ਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਸੂਟ ਬਾਏ ਕਰ ਸਕਦੇ ਹੋ। ਸਾਰਾ ਇਹ ਬਨਾਰਸੀ ਸੂਟ ਹੈ ਜੀ, ਪੱਚੀ ਸੌ ਪਲੱਸ ਸੂਟ ਦਾ ਪ੍ਰਾਈਸ ਹੈ, ਜਿਹੜਾ ਤੁਹਾਨੂੰ ਸਿਰਫ ਨੌਂ ਸੌ ਪਚਾਨਵੇਂ ਦੇ ਵਿੱਚ ਮਿਲ ਰਿਹਾ ਹੈ। ਬਹੁਤ ਸੋਹਣੀ ਸਾਰੀ ਵੈਬਿੰਗ ਹੈ, ਕੋਈ ਸਿੱਪੀ ਦਾ ਕੰਮ ਨਹੀਂ ਹੈਗਾ, ਕੋਈ ਇਹਦੇ ਉੱਤੇ ਪੇਂਟ ਨਹੀਂ, ਸਾਰੀ ਬੁਣਤੀ ਦਾ ਕੰਮ ਹੈ ਜੀ। ਅਗਲਾ ਆ ਗਿਆ ਮਹਿਰੂਨ ਕਲਰ, ਵਾਈਨ ਮਹਿਰੂਨ ਹੈ ਜੀ, ਸ਼ੇਡ ਚੈੱਕ ਕਰ ਲਓ, ਵਾਈਨ ਮਹਿਰੂਨ, ਬਹੁਤ ਸੋਹਣਾ ਕਲਰ। ਤੇ ਲਾਸਟ ਇਹ ਵਾਲਾ ਆ ਗਿਆ। ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌਂ ਸੌ ਚੁਹੱਤਰ ਇਹ ਆਪਣੇ WhatsApp number ਰਹਿਣਗੇ। ਜਿਹੜਾ ਵੀ ਕਲਰ ਇਹਨਾਂ ਚੋਂ ਪਸੰਦ ਆਇਆ ਜੀ, ਜਲਦੀ ਜਲਦੀ ਬੁੱਕ ਕਰਵਾ ਲਓ, ਕਿਉਂਕਿ ਸਟਾਕ ਬਹੁਤ ਜਲਦੀ ਕਲੀਅਰ ਹੋਊਗਾ। ਇਸ ਲਈ ਸੈਪਰੇਟਲੀ ਆਪਾਂ ਸ਼ਾਮ ਨੂੰ ਵੀਡੀਓ ਪਾ ਰਹੇ ਹਾਂ, ਕਿਉਂਕਿ ਸਵੇਰੇ ਤੁਹਾਡੀ ਵਾਰੀ ਨਹੀਂ ਆਉਣੀ। ਓਕੇ ਜੀ, ਜਲਦੀ ਜਲਦੀ ਡੀਐਮ ਕਰੋ। ਸਤਿ ਸ਼੍ਰੀ ਅਕਾਲ।